ਮੇਰਾ ਬੇਟਾ 7-8 ਸਾਲ ਦਾ ਉਹ 27-28 ਤਨ ਹੋ ਗਿਆ ਫਿਰ ਮਤਲਬ ਕਾਫੀ ਤੇ ਲੈਉਗੇ ਦੋਨੇ ਕਿੱਡੀਆਂ ਸੀ ਖਰਾਬ ਨਹੀਂ ਮੇਰੇ ਕੋਲ ਬਹੁਤ-ਬਹੁਤ ਕਾਟ ਸ਼ਬਦ ਨੇ ਕਿਉਂਕਿ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ ਮੇਰੇ ਤੋਂ ਸਰਕਾਰ ਦੀ ਮਿਲ ਗਿਆ ਕਿ ਮੇਰੇ ਨਾਲੋਂ ਤੁਹਾਨੂੰ ਗਿਆਨ ਵੀ ਜ਼ਿਆਦਾ ਹੈ ਜ਼ਿੰਦਗੀ ਦੀ ਸੰਘਰਸ਼ ਵੀ ਜ਼ਿਆਦਾ ਹੈ ਜੇ ਮੈਂ ਅੱਜ ਬੋਲਾਂ ਮੈਨੂੰ ਐ ਲੱਗਦਾ ਵੀ ਮੇਰੇ ਸ਼ਬਦ ਬਹੁਤ ਛੋਟੇ ਹਾਂ ਐਨਾ ਜ਼ਰੂਰ ਹੈ ਕਿ ਮੈਂ ਇੱਕ ਕਿਸਾਨ ਦੀ ਧੀ ਹਾਂ ਭੈਣ ਭਰਾ ਚਾਚੇ ਚਾਚੇ ਮੈਂ ਥੋੜੀ ਵੀ ਧੀ ਹਾਂ ਥੋੜੀ ਭੈਣ ਹਾਂ ਥੋੜੀ ਬੱਚੀ ਹਾਂ ਮੈਂ ਪੰਜਾਬ ਦੀ ਬੱਚੀ ਹਾਂ ਪਿਛਲੀ ਵਾਰ ਵੀ ਜਿੰਨੇ ਥੋੜੀ ਮੋਤਮੇ ਤੋਂ ਹਾਜ਼ਰੀ ਲੱਗੇ ਮੈਨਾਈ ਮੈਂ ਗੱਲ ਕਹਿਣੀ ਹੁੰਦੀ ਹੈ ਵੀ ਜਿੱਥੇ ਮੇਰੇ ਤੋਂ ਨਹੀਂ ਆਇਆ ਜਾਂਦਾ ਆਪਣੀ ਬਾਣੀ ਚ ਲਿਖਿਆ ਹੈ ਕਿ ਗ੍ਰੰਥੀ ਦਾ ਜਾਇਜ਼ ਯਾਨੀ ਕੀ ਅਰਥ ਹੈ ਕਹਿੰਦੇ ਅਰਦਾਸ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਦੇਖੇ ਕਿਤੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਮੈਂ ਇੱਕ ਗੱਲ ਬਾਤੇ ਨਾਨਕ ਦੇ ਮੂਹਰੇ ਕਹਿੰਦੇ ਹੁੰਨੇ ਆਂ ਵੀ ਪ੍ਰਮਾਤਮਾ ਅਰਦਾਸ ਵੀ ਤਾਂ ਤੂੰ ਹੀ ਬਣਾਈ ਹੈ ਤੇ ਮੇਰੀ ਅਰਦਾਸ ਇਹ ਹੈ ਜਬ ਉਹ ਸ਼ੁਭ ਕਰਨ ਦੀ ਦੇਖਵਾਰੀ ਸੁਣਿਆ ਸਾਡੇ ਬਠਿੰਡੇ ਦਾ ਹੀ ਬੱਚਾ ਸਾਡੇ ਘਰ ਤੋਂ ਥੋੜੀ ਦੂਰ ਹੈ ਉਹ ਤੋਂ ਸੋਚੋ ਵੀ ਮੈਂ ਇੱਕ ਮਾਂ ਐ ਸਭ ਤੋਂ ਪਹਿਲਾਂ ਮੈਂ ਇੱਕ ਮਾਂ ਐ ਇਹ ਦਰਦ ਮਾਂ ਬਾਪ ਸਭ ਤੋਂ ਵੱਡਾ ਮਹਿਸੂਸ ਕਰ ਸਕਦੇ ਫਿਰ ਭੈਣਾ ਦੀ ਸਰਦਾ ছায়ਾ ਕਿ ਛੋਟੀਆਂ ਛੋਟੀਆਂ ਭੈਣਾ ਇੱਕ ਕਮਜ਼ੋਰ ਜੇ ਬਾਪ ਦਾ ਥੰਮ ਸੀ ਉਹ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਉਦੋਂ ਦਿਲ ਡਰ ਜਾਂਦਾ ਡਰਦਾ ਦਾ ਵੀ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਹਾਂ ਸਾਡੇ ਬੱਚੇ ਸ਼ਾਂਤਮਈ ਤਰੀਕੇ ਨਾਲ ਸਾਰਾ ਕੁਝ ਕਰ ਰਹੇ ਨੇ ਫਿਰ ਸਾਡੇ ਨਾਲ ਇਹ ਸਾਰਾ ਕੁਝ ਕਿਉਂ ਹੋ ਰਿਹਾ ਕੱਲੇ ਇਹ ਚੀਜ਼ ਨਹੀਂ ਹੋ ਰਹੀ ਕੁਸੀਂ ਪਿੰਡਾਂ ਦੇ ਪਿੰਡ ਜਾ ਕੇ ਵੇਖ ਲਓ ਬਸਤੀਆਂ ਚ ਦੁਕਾਨਾਂ ਤੇ ਜਾ ਕੇ ਦੇਖ ਲਓ ਕੋਈ ਗਰੀਬ ਕੋਈ ਪਿੰਡ ਕੋਈ ਮਹੱਲਾ ਚਿੱਟੇ ਬੰਨ ਉਸੇ ਨੇ ਕਹਿੰਦੇ ਬਾਕੀ ਚੀਜ਼ਾਂ ਤਾਂ ਬੈਰ ਹੈ ਚਿੱਟਾ ਜਿਹੜਾ ਉਹ ਆਂਖ ਦੇਖਦਾ ਉਹ ਬੱਚੇ ਨੌਜਵਾਨ ਮਾਂ 9 ਮਹੀਨੇ ਪਹਿਲਾਂ ਟੱਟ ਰੱਖਦੇ ਫਿਰ ਸੁਪਨੇ ਸਜਾਉਂਦੀ ਹੈ ਵੀ ਜਦੋਂ ਮੇਰਾ ਬੱਚਾ ਹੋਇਆ ਮਾਂ ਨੂੰ ਪੜਾਉਂਗੀ ਮੈਂ ਉਹਨੂੰ ਲਿਖਾਉਂਗੀ ਬਾਪ ਸੁਪਨੇ ਦੇਖਦਾ ਵੀ ਜਦੋਂ ਮੇਰੇ ਮੁੰਡੇ ਬਰਾਬਰ ਦਾ ਹੋ ਗਿਆ ਤਮੇਲਾ ਉਹ ਸਾਖੀ ਬਾਰੇ ਮੇਰੇ ਡਾਕਟਰ ਸੁਬਦਾ ਮੈਨੂੰ ਸਾਬੂ ਕਰ ਕਹਿੰਦੇ ਜਦੋਂ ਇੱਕ ਤਾਂ ਬੱਚੇ ਦੀ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਨਾ ਉਦੋਂ ਇੱਕ ਦੀ ਨਹੀਂ ਹੁੰਦੀ ਤੁਹਾਨੂੰ ਪਤਾ ਨਹੀਂ ਹਾਲ ਕਿੰਨੇ ਜਣਿਆਂ ਦੀ ਮੌਤ ਹੁੰਦੀ ਕਿੰਨੇ ਕਰੋੜਾਂ ਸੁਖ ਲਿਆ ਦੀ ਲੋ ਕਿਉਂਕਿ ਮੈਂ ਐਸੇ ਦਰਦ ਚੋਂ ਲੰਘ ਰਹੀ ਹਾਂ ਮੇਰਾ ਬੇਟਾ 27-28 ਸਾਲ ਦਾ ਉਹਨੂੰ 27-28 ਦਿਨ ਹੋ ਗਏ ਉਹ ਫਿਰ ਮਤਲਬ ਕਾਫੀ ਟੈ ਲੈਉਦੇ ਦੋਨੇ ਕਿੱਟਣੀਆਂ ਖਰਾਬ ਨਹੀਂ ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੈਨਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈ। ਇਹਨੇ ਮਾਂ ਬੱਚਿਆਂ ਨੂੰ ਸੁਤਾਂ ਨਹੀਂ ਦੇਖ ਸਕਦਾ। ਜੇ ਘਰ ਦਾ ਬੱਚਾ ਘਰ ਤੋਂ ਜੇ ਨਾ ਤੇ ਮਾਂ ਉਹਦੇ ਕੋਲ ਹੀ ਦੱਸ ਕੇ ਦੇ ਘੜਦੀ ਆ ਕਿ ਕਿਉਂ ਸੁਤਾਂ ਮੈਂ। ਉੱਠ ਘਰ ਸੋਣਾ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ। ਕੁਝ ਨਹੀਂ ਬਚਦਾ। ਇੱਕ ਜਦੋਂ ਮਾਂ ਬਾਪ ਕੋਲੇ ਕੁਛ ਨਹੀਂ ਬਚਦਾ ਫਿਰ ਉਹਨਾਂ ਕਮਜ਼ੋਰਾਂ ਤੇ ਜਦੋਂ ਇਹ ਸਰਕਾਰਾਂ ਬਾੜ ਕਰਦੀਆਂ ਨੇ ਤੇ ਇੱਕ ਤਾਂ ਯਾਦ ਰੱਖਿਓ ਅੱਜ ਨਹੀਂ ਤਾਂ ਕੱਲ ਬਾਅਦ ਬੇ ਨਾਨਕ ਦੀ ਤੱਕੜੀ ਦੇ ਬਰਾਬਰ ਤੋਂ ਲੜਾਈ ਤੋਂ ਲ ਮੇਰੀ ਗੱਲ ਯਾਦ ਰੱਖਿਓ ਮੈਨੂੰ ਆਪਕੇ ਗੁਰੂ ਸਾਹਿਬ ਤੇ ਇਨਾ ਵਿਸ਼ਵਾਸ ਹੈ ਭਾਵੇਂ ਮੈਂ ਇੱਕ ਸਿੰਗਰ ਹਾਂ ਮੈਨੂੰ ਲੋਕ ਗਾਉਣ ਵਾਲੀ ਕਹਿੰਦੇ ਨੇ ਵੀ ਇਹਨੇ ਗਾਉਣ ਵਾਲੇ ਨੇ ਪਰ ਜਦੋਂ ਚੰਗੇ ਸੰਸਕਾਰ ਹੋਣ ਚੰਗੀ ਮੱਤ ਹੋਵੇ ਹੁਣ ਪਾ ਨਾ ਮੇਰਾ ਪਤੀ ਜਾਈ ਲੱਗਿਆ ਜੀ ਸ਼ੁਭ ਦੁਆ ਸਾਰੇ ਬੱਚੇ ਮੈਨੂੰ ਸਿੱਧੂ ਦਵਾ ਪੂਆ ਜੀ ਕਹਿਣ ਲੱਗੇ ਤੇ ਤੁਸੀਂ ਸਾਰੇ ਬੱਚੇ ਮੇਰੇ ਪਤੀ ਜੀ ਤੇ ਮੈਂ ਨਹੀਂ ਚਾਹਦੀ ਵੀ ਮੇਰੇ ਕਿਸੇ ਭਰਾ ਦੇ ਨਿਓ ਜੜ ਕੱਟੀ ਜਾ ਕਿਸੇ ਵੀ ਭਰਾ ਦੀ ਕਿਸੇ ਪਰਜਾਈ ਦੀ ਕੱਖ ਖੇਜੇ ਸੁਣੇ ਹੋਵੇ ਕਿਸੇ ਮਾਂ ਦੀ ਕੱਖ ਸੁਣੇ ਹੋਵੇ ਜਦੋਂ ਆਪਾਂ ਸ਼ਾਂਤਮਈ ਤਰੀਕੇ ਨਾਲ ਇਸ ਧਰਮ ਨੂੰ ਕਰ ਰਹੇ ਹਾਂ ਸਾਡੇ ਬਜ਼ੁਰਗ ਬੈਠੇ ਐ ਸੂਸ ਬਾਤ ਬੈਠੇ ਨੇ ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਜਿਉ ਜੋ ਸੀ ਮੰਗਦੇ ਆ ਉਹ ਸਾਨੂੰ ਦਿੱਤਾ ਜਾਂਦਾ ਨਹੀਂ ਤਾਂ ਕਿਉਂ ਸੂਰ ਵਿੱਚ ਮਦਾਨਾ ਚ ਭਾਈ ਦੇ ਨਹੀਂ ਹੁੰਦੇ ਨਹੀਂ ਆਵੇ ਨੇਰੀ ਆਵੇ ਤੇ ਆਪਾਂ ਤਾਂ ਇੱਕ ਇੱਕ ਜੀ ਦਵਾਵਾਂਗੇ ਹੈ ਨਾ ਤੇ ਸਾਡੇ ਦਸਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੂਏ ਤੋਂ کیا ہوا ਜੀਵਤ ਕਈ ਹਜ਼ਾਰਾ ਕਿ ਮੈਂ ਇੱਕ ਗੱਲ ਕਹਿਣੀ ਆ ਤਰ ਤਰ ਤੇ ਬਦਲੇ ਹੈ ਸਿੰਘ ਕਰਿਆ ਅਰਦਾਸ ਸਾਡੀ ਤੇਰਾ ਕਲਗੀ ਵਾਲਿਆ ਕੇਦੀ ਹਰ ਥਾਂ ਵਸਾ ਜੀ ਹੱਥ ਤੁਸੀਂ ਤੇ ਖੰਡਾ ਚਮਕੇ ਹੈ ਕਰਪਾਣਾ ਤੂੰ ਸੂਰਮੇ ਆਦਾ ਕਮ ਜਾਰਾ ਅਜ ਮਦਾਨਾ ਚੋ ਬੋਲੇ ਸੋਨ ਹਾਸ ਸੱਤਿ ਬਾਣੀ ਮੇਰੇ ਕੋ ਸਾਰੇ ਬਾਪੂਆਂ ਨੂੰ ਸलाम ਉਸ ਸਾਡੀਆਂ ਭੈਣਾਂ ਨੂੰ ਸलाम ਸਾਡੇ ਬੱਚਿਆਂ ਨੂੰ ਸलाम ਜਿਹੜੇ ਘਰ-ਬਾਰ ਛੱਡ ਕੇ ਇੱਥੇ ਬੈਠੇ ਨੇ ਤੇ ਮੇਰਾ ਵਿਸ਼ਵਾਸ ਹੈ ਕਿ ਜਿੱਤ ਹੋਊਗੀ ਜਿੱਤ ਇਹ